ਆਮ ਰੌਲੇ ਸਾਧ ਸੰਗਤ ਜੀ, ਇਕੱਲੇ ਵਿਪਰ ਦੀ ਨਹੀਂ ਗੱਲ ਇੱਥੇ, ਸਾਡੇ ਵੀ ਚੱਲਦਾ। ਪਰ ਗੱਲਾਂ ਸਤਿਗੁਰ ਕਹਿੰਦੇ ਵੀ ਮਨ ਘੜਤ ਸੀ ਸਾਰੀਆਂ। ਮੰਨ ਲਓ ਪੁੱਤਰ ਨੇ ਜਨਮ ਲਿਆ ਘਰ ਵਿੱਚ, ਬੱਚਾ ਜਨਮ ਲੈਂਦਾ ਜੀ, ਤੇ ਜਿਹੜੀ ਮੰਨ ਲਓ ਦਾਦੀ ਹੈ ਉਹਦੀ ਦਿਮਾਗ ਵਿੱਚ ਕੀ ਆਉਂਦੀ ਵੀ ਸਾਡੇ ਘਰੇ ਜਿਹੜਾ ਪੋਤਰੇ ਨੇ ਜਨਮ ਲਿਆ ਵਾ। ਗੱਲਾਂ ਦੇਖਿਓ ਸਾਧ ਸੰਗਤ ਜੀ, ਇਕੱਲੇ ਰਿਸ਼ਤੇ ਨਾਤੇ ਇਹਨਾਂ ਗੱਲਾਂ ਤੇ ਨਹੀਂ ਖੜੇ ਹੋਏ। ਵੀ ਮੰਨ ਲਓ ਸੁਰਤ ਵਿੱਚ ਜਿਹੜਾ ਕੀ ਆਇਆ ਵਾ ਲਾਲਚ, ਵੀ ਹੁਣ ਹੋਇਆ ਜੀ ਪੋਤਰਾ, ਤੇ ਜਿਹੜੇ ਨਾਨਕੇ ਜਾਂਦੇ ਹੁਣ ਵੀ ਪਾ ਕੇ ਜਾਣਗੇ ਚੂੜੀਆਂ ਹੁਣ, ਕੋਈ ਚਾਂਦੀ ਦੀਆਂ ਕੋਈ ਸੋਨੇ ਦੀਆਂ, ਵੀ ਕੁਝ ਤਾਂ ਲੈ ਕੇ ਆਉਣਗੇ ਨਾ। ਲਾਲਚ ਨਹੀਂ ਸੀ ਵੀ ਖੁਸ਼ੀ, ਮਨ ਦੀ ਖੁਸ਼ੀ ਦੀ ਗੱਲ ਹੈ। ਤੇ ਕਈ ਵਾਰੀ ਹੈਰਾਨ ਰਹਿ ਜਾਈਦਾ ਸਾਧ ਸੰਗਤ ਜੀ, ਵੀ ਜਿਵੇਂ ਜਿਵੇਂ ਜ਼ਿੰਦਗੀ ਵੱਧਦੀ ਨਾ ਪਤਾ ਲੱਗਦਾ ਗੱਲਾਂ ਦਾ, ਵੀ ਮਰਗ ਵੀ ਜਦੋਂ ਹੋਈ ਹੁੰਦੀ ਹੈ, ਕੋਈ ਪ੍ਰਾਣੀ ਚੜ੍ਹਾਈ ਕੀਤਾ ਹੋਵੇ, ਤੇ ਲਾਲਚ ਉੱਥੇ ਵੀ ਜਾਗ ਪੈਂਦਾ ਸਾਡੇ ਅੰਦਰ। ਉੱਥੇ ਕਿੱਦਾਂ ਦੇ ਲਾਲਚ ਹੈ ਜੀ? ਕਹਿੰਦੇ ਵੀ ਸਹੁਰਾ ਚੜ੍ਹਾਈ ਕੀਤਾ ਵਾ ਤੇ ਕੁੜੀ ਵਾਸਤੇ ਹੁਣ ਲੈ ਕੇ ਜਾਊ ਕੋਈ ਗਹਿਣਾ ਗੱਟਾ। ਵੀ ਕਿੱਦਾਂ ਦੇ ਰੀਤੀ ਰਿਵਾਜ ਸਾਧ ਸੰਗਤ ਦੀ, ਹੈਰਾਨਗੀ ਦੀਆਂ ਗੱਲਾਂ ਨੇ ਜੀ। ਵੀ ਇੱਕ ਪਾਸੇ ਬੰਦਾ ਚੜ੍ਹਾਈ ਕੀਤਾ ਵਾ, ਕਹਿੰਦੇ ਜੀ ਸੋਨੇ ਦੀਆਂ ਮੁਰਕੀਆਂ ਲੈ ਕੇ ਆਓ, ਸਾਡੇ ਤਾਂ ਰਿਵਾਜ ਆ, ਕੋਈ ਛਾਪ ਛੱਲਾ ਪਾ ਕੇ ਜਾਓ ਆਪਣੀ ਧੀ ਨੂੰ। ਤੇ ਬਾਬਾ ਕਹਿੰਦੇ ਵੀ ਇਹ ਸੂਤਕ ਨਹੀਂ ਹੋਣਾ। ਗੱਲ ਇਕੱਲੇ ਪੰਡਤ ਦੀ ਨਹੀਂ ਸਾਧ ਸੰਗਤ ਇੱਥੇ, ਇਹ ਆਮ ਸਾਡੇ ਵੀ ਜਿਹੜਾ ਘਰਾਂ ਵਿੱਚ ਵਰਤਦਾ ਸੂਤਕ ਨਹੀਂ ਇਹ। ਇਹ ਵੀ ਸੂਤਕ ਲੱਗਿਆ ਹੋਇਆ ਜੀ ਲਾਲਚ ਦਾ। ਵੀ ਗੱਲ ਸਾਧ ਸੰਗਤ ਮੰਨੀ ਹੈ ਵੀ ਬੇਟਾ ਤਾਂ ਚਲੋ ਹੁਣ ਨੂੰਹ ਨੂੰ ਹੋਇਆ, ਤੇ ਸੂਤਕ ਤਾਂ ਸੱਸ ਨੂੰ ਵੀ ਲੱਗ ਗਿਆ, ਲਾਲਚ ਉਹਦੇ ਵੀ ਹੈ ਵੀ ਕੁਝ ਨਾ ਕੁਝ ਹੁਣ ਨਾਨਕੇ ਦੇ ਲੈ ਕੇ ਆਉਣਗੇ। ਸਭ ਤੋਂ ਵੱਡਾ ਸੂਤਕ ਹੈ ਜੀ। ਤੇ ਪਾਵਨ ਬਾਣੀ ਦੀਆਂ ਗੱਲਾਂ ਨੇ ਜੀ, ਮਨ ਕਾ ਸੂਤਕ ਲੋਭ ਹੈ। ਸਤਿਗੁਰ ਨੇ ਨਾ ਸਾਧ ਸੰਗਤ ਦੁਨਿਆਵੀ ਜਿਹੜਾ ਝੂਠ ਸੱਚ ਤੋਂ ਤਾਂ ਕੱਢਤਾ ਸਾਨੂੰ, ਪਰ ਅਸਲੀਅਤ ਦੇ ਨਾਲ ਪਹਿਚਾਣ ਵੀ ਕਰਾਈ ਵੀ ਸੂਤਕ ਤੇਰੇ ਮਨ ਨੂੰ ਲੱਗਿਆ ਹੋਇਆ, ਵੀ ਵਿਚਾਰਾਂ ਤੇਰੇ ਮਨ ਵਿੱਚ ਬਣਦੀਆਂ ਲਾਲਚ ਦੀਆਂ।